ਕੁੜੀਆਂ ਨੂੰ ਚਾਹੀਦਾ ਕਿ ਫੇਸਬੁੱਕ ਦੇ ਉੱਤੇ ਆਪਣੀਆਂ ਫੋਟੋਆਂ ਨਾ ਪਾਉਣ।
ਹੂੰ।
ਤੁਹਾਡੀ ਜਿਹੜੀ ਮੋਬਾਈਲ ਦੇ ਉੱਤੇ ਡੀਪੀ ਆ, ਉਹਦੇ ਤੇ ਆਪਣੀ ਫੋਟੋ ਨਾ ਪਾਓ, ਕਿਉਂਕਿ ਕਦੇ ਵੀ ਜਿਹੜੇ ਇਹ ਲੋਕ ਨੇ ਨਾ, ਜਿਹੜੇ ਐਕਸਪਰਟ ਨੇ, ਉਹ ਕਦੇ ਵੀ ਇਹਦਾ ਮਿਸਯੂਜ਼ ਕਰ ਸਕਦੇ ਨੇ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਆ ਤਾਂ ਮੈਨੂੰ ਤੂੰ ਕੱਪੜੇ ਲਾਹ ਕੇ ਦਿਖਾ।
ਹੂੰ। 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 ਹੂੰ।
ਤਾਂ ਉਹ ਜਦੋਂ ਨਾ ਕਰਦੀ ਤੇ ਕਹਿੰਦੇ ਤੂੰ ਮੇਰੇ ਤੇ ਵਿਸ਼ਵਾਸ ਨਹੀਂ ਕਰਦੀ।
ਹੂੰ।
ਇਸ ਤਰ੍ਹਾਂ ਉਹ ਜਦੋਂ ਉਹਨੇ ਕੀਤਾ ਤਾਂ ਉਹ ਜਿਹੜੇ ਠੱਗ ਨੇ ਉਹਨਾਂ ਕੋਲ ਉਹ ਨਾਲੋਂ ਨਾਲ ਹੀ ਵੀਡੀਓ ਚਲੀ ਗਈ।
ਹੂੰ।
ਉਹ ਤੁਹਾਨੂੰ ਕਦੇ ਵੀ ਉਸ ਚੀਜ਼ 'ਚ ਫਸਾ ਸਕਦੇ ਨੇ। ਨਾਂ ਨਹੀਂ ਉਹਨਾਂ ਦਾ ਲਵਾਂਗਾ।
ਜੀ।
ਉਹ ਫਸ ਗਏ ਇਹਦੇ ਵਿੱਚ।
ਹੂੰ।
ਉਹਨਾਂ ਦੀ ਉਮਰ ਪਚਵੰਜਾ ਸਾਲ ਹੈ। ਤਾਂ ਉਹ ਕਿਸੇ ਕੁੜੀ ਦੇ ਫਰੈਂਡ ਬਣ ਗਏ। ਉਹਨਾਂ ਦੇ ਨਾਲ ਗੱਲਬਾਤ ਕਰਦਿਆਂ ਕਰਦਿਆਂ ਕੁੜੀ ਨੇ ਉਹਨਾਂ ਦੀਆਂ ਕੁਛ ਜਿਹੜੀਆਂ ਨਿਰਵਸਤਰ ਫੋਟੋਆਂ ਜਿਹੜੀਆਂ ਉਹ ਲੈ ਲਈਆਂ।
ਹੂੰ। ਜੀ।
ਬਾਅਦ ਦੇ ਵਿੱਚ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਤੂੰ ਪੰਜ ਹਜ਼ਾਰ ਡਾਲਰ ਮੇਰੇ ਅਕਾਊਂਟ 'ਚ ਪਾ, ਨਹੀਂ ਤਾਂ ਤੇਰੇ ਦੋਸਤਾਂ ਤੱਕ ਇਹ ਚੀਜ਼ਾਂ ਪਹੁੰਚਾ ਦਿੱਤੀਆਂ ਜਾਣਗੀਆਂ।
ਹੂੰ। ਹੂੰ।
ਹੁਣ ਛੋਟੇ ਬੱਚੇ ਨੇ ਜਿਹੜੇ, ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦੇ।
ਬਿਲਕੁਲ, ਇੱਕ ਡਰ ਹੁੰਦਾ ਜਾਂ ਕਹਿ ਲਓ ਸਮਝ ਵੀ ਨਹੀਂ ਹੁੰਦੀ ਉਹਨਾਂ ਬੱਚਿਆਂ ਨੂੰ।
ਨੌ ਦਸ ਸਮਝ ਵੀ ਨਹੀਂ ਹੁੰਦੀ। ਨੌ ਦਸ ਸਾਲ ਦਾ ਬੱਚਾ ਜਿਹੜਾ ਆ ਜਾਂ ਗਿਆਰਾਂ ਬਾਰਾਂ ਸਾਲ ਦਾ ਬੱਚਾ ਆ, ਉਹ ਇੰਟਰਨੈਟ ਤੇ ਜਾਂਦਾ ਆ, ਇਸ ਤਰ੍ਹਾਂ ਕਿਸੇ ਦਾ ਸ਼ਿਕਾਰ ਹੋ ਜਾਂਦਾ ਆ।
ਹੂੰ। ਜੀ।
ਇਹ ਸੈਕਸਟੋਰਸ਼ਨ ਇਹਨੂੰ ਕਹਿੰਦੇ ਆ।
ਹੂੰ। ਹੂੰ।
ਇਹਦੇ ਵਿੱਚ ਐਕਸਟੋਰਸ਼ਨ ਜਿਹੜੀ ਸੀ ਉਹ ਧਮਕਾ ਕੇ ਪੈਸੇ ਲੈ ਜਾਂਦੇ ਸੀ।
ਜੀ।
ਇਹਦੇ 'ਚ ਵੀ ਡਰਾ ਕੇ ਸੈਕਸਟੋਰਸ਼ਨ ਦੇ ਵਿੱਚ ਬੰਦੇ ਨੂੰ ਫਸਾ ਕੇ ਉਹਦੇ 'ਚ ਤੇ ਉਹਦੇ ਤੋਂ ਪੈਸੇ ਲੈ ਜਾਂਦੇ ਨੇ।
ਪੈਸੇ ਲਏ ਜਾਂਦੇ ਆ। ਹੂੰ।
ਕਈ ਲੋਕ ਜਿਹੜੇ ਨੇ ਉਹ ਕੰਗਾਲ ਹੋ ਜਾਂਦੇ ਇਹਨਾਂ ਦੇ ਚੱਕਰਾਂ ਦੇ ਵਿੱਚ, ਪੈਸਾ ਦਿੰਦੇ ਰਹਿੰਦੇ ਦਿੰਦੇ ਰਹਿੰਦੇ, ਉਹ ਮੰਗਦੇ ਰਹਿੰਦੇ ਆ।
ਹੂੰ। ਜੀ।
ਸਾਡੇ ਬੱਚੇ ਅਗਰ ਫਸ ਵੀ ਜਾਂਦੇ ਨੇ ਤਾਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਲੈਣਾ ਚਾਹੀਦਾ, ਉਹਨਾਂ ਨੂੰ ਝਿੜਕਣਾ ਨਹੀਂ ਚਾਹੀਦਾ, ਉਹਨਾਂ ਨੂੰ ਉਹਦੇ ਚੋਂ ਬਾਹਰ ਕੱਢਣਾ ਚਾਹੀਦਾ।
ਹੂੰ। ਜੀ।
ਅਗਰ ਤੁਸੀਂ ਇਹ ਛੋਟੀ ਜਿਹੀ ਗਲਤੀ ਕਰ ਬੈਠੇ ਹੋ ਤਾਂ ਆਪਣੇ ਮਾਪਿਆਂ ਨੂੰ ਦੱਸੋ, ਆਪਣੇ ਟੀਚਰ ਨੂੰ ਦੱਸੋ। ਦੂਜਾ, ਜਿਹੜੇ ਸਾਡੇ ਅਧਿਆਪਕ ਨੇ ਬੜਾ ਵੱਡਾ ਰੋਲ ਅਦਾ ਕਰ ਸਕਦੇ ਨੇ, ਕਿਉਂਕਿ ਅਧਿਆਪਕਾਂ ਦੀ ਜਿਹੜੀ ਗੱਲ ਆ ਉਹ ਬੱਚੇ ਜ਼ਿਆਦਾ ਸੁਣਦੇ ਤੇ ਜ਼ਿਆਦਾ ਮੰਨਦੇ ਨੇ।
ਬਿਲਕੁਲ ਜੀ। ਹੂੰ।
ਜਿਹੜਾ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਪੜ੍ਹਾਈ ਦਾ ਹੁੰਦਾ ਲੈਕਚਰ, ਉਹਦੇ ਵਿੱਚ ਪੰਜ ਦਸ ਮਿੰਟ ਦਾ ਲੈਕਚਰ ਜਿਹੜਾ ਆ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ।
ਜੀ। ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਅੱਜ ਅਸੀਂ ਇੱਕ ਬਹੁਤ ਹੀ ਸੈਂਸਿਟਿਵ ਮਸਲੇ ਤੇ ਗੱਲਬਾਤ ਕਰਾਂਗੇ, ਪਰ ਇਸ ਤੇ ਗੱਲਬਾਤ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਕੇਸ ਬਹੁਤ ਜ਼ਿਆਦਾ ਇਹਦੇ ਵੱਧ ਰਹੇ ਨੇ, ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਬਹੁਤ ਗਲਤ ਕਦਮ ਵੀ ਚੁੱਕ ਰਹੇ ਨੇ ਔਰ ਇਹ ਸੈਂਸਿਟਿਵ ਮੁੱਦਾ ਹੈ A I। ਹਾਲਾਂਕਿ ਬੇਸ਼ੱਕ A I ਦੀ ਵਰਤੋਂ ਬਹੁਤ ਸਾਰੇ ਚੰਗੇ ਕੰਮਾਂ ਲਈ ਵੀ ਕੀਤੀ ਜਾਂਦੀ ਹੈ, ਸਕ੍ਰਿਪਟ ਰਾਈਟਿੰਗ ਅਸੀਂ ਇਹਦੇ ਨਾਲ ਕਰ ਸਕਦੇ ਹਾਂ, ਹੋਰ ਇਹਦੇ ਬਹੁਤ ਸਾਰੇ ਬੈਨੀਫਿਟ ਨੇ, ਪਰ ਕੁਝ ਲੋਕ ਇਸ ਦਾ ਫਾਇਦਾ ਉਠਾਉਂਦੇ ਨੇ ਤਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਇੱਥੋਂ ਤੱਕ ਕਿ ਬੱਚਿਆਂ ਨੂੰ ਇਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ, ਇਸ ਦੇ ਵਿੱਚ ਮੇਨ ਸਾਡਾ ਜਿਹੜੇ ਧਿਆਨ ਜਿਨ੍ਹਾਂ ਦੋ ਚੀਜ਼ਾਂ ਤੇ ਰਹੇਗਾ ਉਹ ਹੈ ਸੈਕਸਟੋਰਸ਼ਨ ਤੇ ਡੀਪ ਫੇਕ। ਇਹ ਦੋਨੇ ਚੀਜ਼ਾਂ ਕੀ ਨੇ, ਕਿਸ ਤਰ੍ਹਾਂ ਜਿਹੜੇ ਸਾਈਬਰ ਅਪਰਾਧੀ ਨੇ ਜਾਂ ਜਿਹੜੇ A I ਵਰਤਦੇ ਨੇ, ਕਿਸ ਤਰ੍ਹਾਂ ਇਹਨਾਂ ਤੇ ਕੰਮ ਕਰਦੇ ਨੇ, ਕਿਸ ਤਰ੍ਹਾਂ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਜੇਕਰ ਬੱਚੇ ਸ਼ਿਕਾਰ ਬਣ ਵੀ ਜਾਂਦੇ ਆ ਤਾਂ ਉਹਨਾਂ ਦੇ ਵਿੱਚੋਂ ਅਸੀਂ ਨਿਕਲਣਾ ਕਿਵੇਂ ਆ, ਕਿਉਂਕਿ ਹਰ ਮਸਲੇ ਦਾ, ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ। ਸੋ ਡਰਨ ਦੀ ਲੋੜ ਨਹੀਂ ਹੈ। ਇਸ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਤੇ ਰਾਈਟਰ ਕੁਲਵੰਤ ਸਿੰਘ ਗੱਗੜਪੁਰੀ ਸਾਡੇ ਨਾਲ ਜੁੜੇ ਨੇ। ਸਰ, ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਜਿਸ ਤਰ੍ਹਾਂ ਕਿ A I, ਮੈਂ ਸਟਾਰਟਿੰਗ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਬਹੁਤ ਸਾਰੇ ਇਹਦੇ ਬੈਨੀਫਿਟਸ ਵੀ ਨੇ, ਹਨਾ, ਪਰ ਦੂਜੇ ਪਾਸੇ ਜਿਹੜੇ ਇਹਦੇ ਡਰਾਬੈਕਸ ਨੇ, ਆਪਾਂ ਉਹਨਾਂ ਤੇ ਗੱਲਬਾਤ ਕਰਾਂਗੇ।
ਹੂੰ
ਸੈਕਸਟੋਰਸ਼ਨ ਹੈ ਕੀ ਹੈ, ਕਿਸ ਤਰ੍ਹਾਂ ਹੁੰਦਾ ਹੈ, ਕਿਹੜੇ ਲੋਕ ਇਹਦਾ ਸ਼ਿਕਾਰ ਹੋ ਰਹੇ ਨੇ?
ਰਾਜਵਿੰਦਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਅੱਜ ਜਿਹੜਾ ਸਮਾਂ ਆ, ਇੰਟਰਨੈਟ ਦਾ ਸਮਾਂ, ਇਹਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਜਲਦੀ ਐਕਸਪਲੋਰ ਕਰ ਰਹੇ ਨੇ।
ਜੀ, ਹੂੰ।
ਪਹਿਲਾਂ ਜਿਹੜੇ ਬੱਚੇ ਸੀ ਤੇਰਾਂ ਜਾਂ ਚੌਦਾਂ ਸਾਲ ਦੇ ਵਿੱਚ ਕੁੜੀ ਜਾਂ ਮੁੰਡਾ ਜਵਾਨ ਹੁੰਦੇ ਸੀ। ਜਿਹੜੀ ਮੈਂਸਿਸ ਬੱਚਿਆਂ ਨੂੰ ਆਉਂਦੀਆਂ ਸੀ, ਉਹ ਲੜਕੀਆਂ ਨੂੰ ਤੇਰਾਂ ਸਾਲ ਚ ਆਉਂਦੀ ਸੀ। ਹੁਣ ਇਹ ਇੱਕ ਸਾਲ ਪਿੱਛੇ ਚਲੀ ਗਈ ਆ ਤੇ ਜਿਹੜੇ ਲੜਕੇ ਨੇ ਉਹ ਤਾਂ ਨੌ ਦਸ ਦੇ ਵਿੱਚ ਹੀ ਜਵਾਨ ਹੋਣ ਲੱਗ ਗਏ ਨੇ।
ਹੂੰ।
ਜਿਹੜੀਆਂ ਫੀਲਿੰਗਸ ਆਉਣੀਆਂ ਚਾਹੀਦੀਆਂ ਨੌਜਵਾਨ ਬੱਚਿਆਂ ਦੇ ਵਿੱਚ, ਉਹ ਨੌ ਦਸ ਸਾਲ ਦੇ ਬੱਚਿਆਂ ਦੇ ਵਿੱਚ ਆਉਣ ਲੱਗ ਗਈਆਂ। ਨੌਜਵਾਨ ਬੱਚੇ ਜਿਹੜੇ ਨੇ ਉਹ ਜਿਹੜੇ ਉਦੋਂ ਸਾਡੇ ਟਾਈਮ ਤੇ ਪੰਦਰਾਂ ਵੀਹ ਸਾਲ ਦੇ ਵਿੱਚ ਜਾ ਕੇ ਜੋ ਮਹਿਸੂਸ ਕਰਦੇ ਸੀ, ਉਹ ਅੱਜ ਨੌ ਦਸ ਸਾਲ ਦੇ ਬੱਚੇ ਮਹਿਸੂਸ ਕਰਨ ਲੱਗ ਗਏ ਨੇ।
ਹੂੰ ਜੀ।
ਤੇ ਜਿਹੜੇ ਅਸੀਂ ਮੋਬਾਈਲ ਲੈ ਕੇ ਬੱਚਿਆਂ ਨੂੰ ਦਿੱਤੇ ਹੋਏ ਨੇ, ਪਿਛਲੇ ਸਮੇਂ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਸਕੂਲਾਂ 'ਚ ਲਾਜ਼ਮੀ ਕਰ ਦਿੱਤਾ ਸੀ ਬੱਚਿਆਂ ਨੂੰ ਮੋਬਾਈਲ।
ਹੂੰ। ਜੀ।
ਉਹ ਮੋਬਾਈਲ ਦੇ ਨਾਲ ਜਿਹੜਾ ਇੰਟਰਨੈਟ ਦੇ ਵਿੱਚ ਜਾ ਕੇ ਬੱਚੇ ਚੀਜ਼ਾਂ ਦੇਖਦੇ ਨੇ, ਉਹਦੇ ਤੇ ਉਹ ਜਲਦੀ ਜਿਹੜਾ ਐਕਸਪਲੋਰ ਕਰਨ ਲੱਗ ਗਏ ਨੇ, ਉਹ ਜਲਦੀ ਜਵਾਨ ਹੋਣ ਲੱਗ ਗਏ ਨੇ।
ਹੂੰ। ਜੀ।
ਇਹਦਾ ਜਿਹੜਾ ਫਾਇਦਾ ਉਠਾ ਰਹੇ ਨੇ ਜਿਹੜੇ ਸਾਈਬਰ ਠੱਗ ਨੇ।
ਹੂੰ।
ਤੁਸੀਂ ਸੈਕਟੋਰਸ਼ਨ ਦੀ ਗੱਲ ਕੀਤੀ ਹੈ, ਸੈਕਟੋਰਸ਼ਨ ਦੇ ਵਿੱਚ ਛੋਟੇ ਬੱਚੇ ਤੇ ਇੱਥੋਂ ਤੱਕ ਕਿ ਕਈ ਜਿਹੜੇ ਨੇ ਬਜ਼ੁਰਗ ਵੀ ਫਸ ਜਾਂਦੇ ਨੇ।
ਹੂੰ। ਜੀ।
ਜਦੋਂ ਅਸੀਂ ਚੀਜ਼ਾਂ ਵੇਖਦੇ ਹਾਂ YouTube ਤੇ ਜਾਂ ਇੰਟਰਨੈਟ ਦੇ ਉੱਤੇ, ਤਾਂ ਜਿਹੜੇ ਉਹ ਠੱਗ ਨੇ ਉਹ ਤੁਹਾਡਾ ਜਿਹੜਾ ਟੇਸਟ ਪਤਾ ਲਾ ਲੈਂਦੇ ਨੇ ਵੀ ਇਹ ਕਿਵੇਂ ਦੀ ਚੀਜ਼ ਜਿਹੜੀ ਆ ਇਹ ਦੇਖਣਾ ਚਾਹੁੰਦਾ।
ਹੂੰ। ਦੇਖ ਰਹੇ ਆ। ਹੂੰ।
ਉਸੇ ਤਰ੍ਹਾਂ ਦਾ ਫਿਰ ਉਹ ਫੇਸਬੁੱਕ ਤੇ ਜਾ ਕੇ ਜਾਂ ਇੰਸਟਾਗ੍ਰਾਮ ਤੇ ਜਾ ਕੇ ਕਿਸੇ ਤਰ੍ਹਾਂ ਵੀ ਉਹ ਤੁਹਾਡੇ ਨਾਲ ਜੁੜ ਜਾਂਦੇ ਨੇ, ਫਰੈਂਡ ਬਣ ਜਾਂਦੇ ਨੇ ਤੁਹਾਡੇ।
ਹੂੰ।
ਹੁਣ ਮੇਰੇ ਇੱਕ ਦੋਸਤ ਨੇ, ਬਾਹਰਲੇ ਦੇਸ਼ ਦੇ ਵਿੱਚ ਰਹਿੰਦੇ ਨੇ, ਮੈਂ ਨਾਂ ਨਹੀਂ ਉਹਨਾਂ ਦਾ ਲਵਾਂਗਾ, ਉਹ ਫਸ ਗਏ ਇਹਦੇ ਵਿੱਚ।
ਜੀ। ਹੂੰ।
ਉਹਨਾਂ ਦੀ ਉਮਰ ਪਚਵੰਜਾ ਸਾਲ ਹੈ। ਤਾਂ ਉਹ ਕਿਸੇ ਕੁੜੀ ਦੇ ਫਰੈਂਡ ਬਣ ਗਏ, ਉਹਨਾਂ ਦੇ ਨਾਲ ਗੱਲਬਾਤ ਕਰਦਿਆਂ ਕਰਦਿਆਂ ਕੁੜੀ ਨੇ ਉਹਨਾਂ ਦੀਆਂ ਕੁਛ ਜਿਹੜੀਆਂ ਨਿਰਵਸਤਰ ਫੋਟੋਆਂ ਜਿਹੜੀਆਂ ਉਹ ਲੈ ਲਈਆਂ।
ਹੂੰ। ਜੀ।
ਬਾਅਦ ਦੇ ਵਿੱਚ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਤੂੰ ਪੰਜ ਹਜ਼ਾਰ ਡਾਲਰ ਮੇਰੇ ਅਕਾਊਂਟ 'ਚ ਪਾ, ਨਹੀਂ ਤਾਂ ਤੇਰੇ ਦੋਸਤਾਂ ਤੱਕ ਇਹ ਚੀਜ਼ਾਂ ਪਹੁੰਚਾ ਦਿੱਤੀਆਂ ਜਾਣਗੀਆਂ।
ਹੂੰ।
ਉਹ ਡਰਿਆ ਹੋਇਆ, ਉਹਨੇ ਮੈਨੂੰ ਫੋਨ ਕੀਤਾ।
ਹੂੰ।
ਮੈਂ ਕਿਹਾ ਡਰਨ ਦੀ ਲੋੜ ਨਹੀਂ ਹੈ,
ਜੀ।
ਤੁਸੀਂ ਗਲਤ ਨਹੀਂ ਹੋ ਤਾਂ ਡਰਨ ਦੀ ਲੋੜ ਨਹੀਂ।
ਹੂੰ।
ਅਗਰ ਤੁਸੀਂ ਇਹ ਜਿਹੜੀਆਂ ਫੋਟੋ ਕਰਵਾਈਆਂ ਨੇ, ਇਹ ਤੁਹਾਡੀ ਗਲਤੀ ਆ, ਤੁਸੀਂ ਗੱਲਾਂ 'ਚ ਆਏ ਜਾਂ ਤੁਸੀਂ ਇੱਕ ਅਨਨੋਨ ਬੰਦੇ ਨੂੰ ਫਰੈਂਡ ਬਣਾਇਆ, ਤਾਂ ਉਹਦਾ ਤੁਹਾਨੂੰ ਹੁਣ ਜਿਹੜਾ ਭੁਗਤਣਾ ਪੈ ਰਿਹਾ, ਨਤੀਜਾ ਭੁਗਤਣਾ ਪੈ ਰਿਹਾ, ਤੇ ਤੁਸੀਂ ਉਹਨੂੰ ਕਹੋ ਵੀ ਜੋ ਕਰਨਾ ਕਰ ਲੈ।
ਹੂੰ। ਜੀ। ਹੂੰ। ਜੀ।
ਤਾਂ ਉਹ ਉਸ ਤੋਂ ਬਾਅਦ ਉਹਦੇ ਨਾਲ ਜਿਹੜਾ ਸੰਪਰਕ ਘਟ ਗਿਆ। ਉਹਨੇ ਕਰਨਾ ਤਾਂ ਕੀ ਸੀ, ਡਰਾਇਆ।
ਹੂੰ। ਹੂੰ।
ਇਸੇ ਤਰ੍ਹਾਂ ਹੀ ਇੱਕ ਅੰਬਾਲੇ ਦੇ ਨੇੜੇ ਪਿੰਡ ਹੈ, ਉੱਥੋਂ ਦਾ ਇੱਕ ਲੜਕਾ ਚਾਲੀ ਪੰਤਾਲੀ ਸਾਲ ਦਾ, ਉਹਨੂੰ ਵੀ ਇਸੇ ਤਰ੍ਹਾਂ ਹੀ ਇੱਕ ਲੜਕੀ ਉਹਦੀ ਫਰੈਂਡ ਬਣ ਗਈ।
ਜੀ। ਹੂੰ। ਹੂੰ।
ਤਾਂ ਉਹਨੇ ਕਿਹਾ ਕਿ ਸਾਡੇ ਕੋਲ ਕੁਝ ਲੜਕੀਆਂ ਇਹੋ ਜਿਹੀਆਂ ਨੇ ਜਿਹੜੀਆਂ ਘਰ ਵਾਲੀਆਂ ਨੇ, ਉਹਨਾਂ ਨੂੰ ਤੁਹਾਡੇ ਵਰਗੇ ਬੰਦੇ ਚਾਹੀਦੇ ਨੇ, ਤੁਹਾਨੂੰ ਪਰ ਮੰਥ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਮਹੀਨਾ ਵੀ ਦੇਣਗੀਆਂ, ਤੁਸੀਂ ਹਫ਼ਤੇ 'ਚ ਇੱਕ ਵਾਰੀ ਉਹਨਾਂ ਦੇ ਕੋਲ ਜਾਣਾ ਹੈ।
ਓਕੇ। ਹੂੰ। ਹੂੰ।
ਉਹ ਚੱਕਰ 'ਚ ਫਸ ਗਿਆ। ਉਹ ਕਹਿੰਦੇ ਵੀ ਰਜਿਸਟ੍ਰੇਸ਼ਨ ਕਰਾਉਣੀ ਆ, ਪੰਜ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿਓ।
ਜੀ।
ਉਹਨੇ ਪੰਜ ਹਜ਼ਾਰ ਰੁਪਇਆ ਜਮ੍ਹਾਂ ਕਰਵਾਤਾ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ।
ਹੂੰ।
ਉਸ ਤੋਂ ਬਾਅਦ ਉਹ ਲੜਕੀ ਨੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕੀਤਾ ਕਿ ਮੈਂ ਜਿਹੜੀ ਤੇਰੇ ਨਾਲ ਗੱਲਬਾਤ ਹੋਈ ਆ ਸਾਰੀ ਮੇਰੇ ਕੋਲ ਰਿਕਾਰਡ ਹੈ, ਜਿਹੜੇ ਤੁਹਾਡੇ ਫਰੈਂਡ ਨੇ ਫੇਸਬੁੱਕ ਦੇ ਉੱਤੇ ਉਹ ਤੇ ਤੁਹਾਡੇ ਮਾਂ ਪਿਓ ਨੂੰ ਮੈਂ ਸਾਰੀਆਂ ਜਿਹੜੀਆਂ ਤੇਰੀਆਂ ਕਨਵਰਸੇਸ਼ਨ ਨੇ, ਤੇਰੇ ਨਾਲ ਗੱਲਬਾਤ ਹੋਈ, ਉਹ ਪਹੁੰਚਾ ਦਿਆਂਗੀ।
ਹੂੰ। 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 ਜੀ।
ਤੇ ਉਹ ਬੱਚਾ ਜਿਹੜਾ ਕਦੇ ਮੇਰੇ ਨਾਲ ਰਿਹਾ ਸੀ, ਉਹਨੇ ਮੈਨੂੰ ਫੋਨ ਕੀਤਾ।
ਹੂੰ।
ਉਹਨੇ ਕਿਹਾ ਵੀ ਆਹ ਗੱਲ ਮੇਰੇ ਨਾਲ ਹੋ ਗਈ ਆ।
ਜੀ।
ਮੈਂ ਕਿਹਾ ਡਰਨ ਦੀ ਲੋੜ ਨਹੀਂ ਆ, ਉਹਨੂੰ ਕਹੋ ਵੀ ਤੂੰ ਜੋ ਕਰਨਾ ਕਰ ਲੈ।
ਹੂੰ।
ਚਲੋ ਉਹ ਉਹਦੇ ਚੋਂ ਬਾਹਰ ਨਿਕਲਿਆ।
ਹੂੰ।
ਹੁਣ ਛੋਟੇ ਬੱਚੇ ਨੇ ਜਿਹੜੇ, ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਨੌ ਦਸ
ਬਿਲਕੁਲ, ਇੱਕ ਡਰ ਹੁੰਦਾ ਜਾਂ ਕਹਿ ਲਓ ਸਮਝ ਵੀ ਨਹੀਂ ਹੁੰਦੀ ਉਹਨਾਂ ਬੱਚਿਆਂ ਨੂੰ।
ਸਮਝ ਵੀ ਨਹੀਂ ਹੁੰਦੀ। ਨੌ ਦਸ ਸਾਲ ਦਾ ਬੱਚਾ ਜਿਹੜਾ ਆ ਜਾਂ ਗਿਆਰਾਂ ਬਾਰਾਂ ਸਾਲ ਦਾ ਬੱਚਾ ਆ, ਉਹ ਇੰਟਰਨੈਟ ਤੇ ਜਾਂਦਾ ਆ, ਇਸ ਤਰ੍ਹਾਂ ਕਿਸੇ ਦਾ ਸ਼ਿਕਾਰ ਹੋ ਜਾਂਦਾ ਆ।
ਹੂੰ। ਜੀ।
ਇਹ ਸੈਕਸਟੋਰਸ਼ਨ ਇਹਨੂੰ ਕਹਿੰਦੇ ਆ।
ਹੂੰ। ਹੂੰ।
ਇਹਦੇ ਵਿੱਚ ਐਕਸਟੋਰਸ਼ਨ ਜਿਹੜੀ ਸੀ ਉਹ ਧਮਕਾ ਕੇ ਪੈਸੇ ਲੈ ਜਾਂਦੇ ਸੀ, ਇਹਦੇ 'ਚ ਵੀ ਡਰਾ ਕੇ ਸੈਕਸਟੋਰਸ਼ਨ ਦੇ ਵਿੱਚ ਬੰਦੇ ਨੂੰ ਫਸਾ ਕੇ ਉਹਦੇ 'ਚ ਤੇ ਉਹਦੇ ਤੋਂ ਪੈਸੇ ਲੈ ਜਾਂਦੇ ਨੇ।
ਜੀ। ਪੈਸੇ ਲੈ ਜਾਂਦੇ ਆ। ਹੂੰ।
ਕਈ ਲੋਕ ਜਿਹੜੇ ਨੇ ਉਹ ਕੰਗਾਲ ਹੋ ਜਾਂਦੇ ਇਹਨਾਂ ਦੇ ਚੱਕਰਾਂ ਦੇ ਵਿੱਚ, ਪੈਸਾ ਦਿੰਦੇ ਰਹਿੰਦੇ ਦਿੰਦੇ ਰਹਿੰਦੇ, ਉਹ ਮੰਗਦੇ ਰਹਿੰਦੇ ਆ ਜਦੋਂ ਤੱਕ ਉਹ ਖਾਲੀ ਨਹੀਂ ਹੋ ਜਾਂਦਾ।
ਹੂੰ। ਜੀ। ਹੂੰ। ਜੀ।
ਇਸ ਤਰ੍ਹਾਂ ਦੇ ਕਈ ਬਜ਼ੁਰਗਾਂ ਨੂੰ ਵੀ ਮੈਂ ਜਾਣਦਾ ਜਿਨ੍ਹਾਂ ਨੇ ਪੂਰਾ ਪੈਸਾ ਹੀ ਲੁਟਾ ਲਿਆ ਇਹਨਾਂ ਲੋਕਾਂ ਦੇ ਚੱਕਰ ਦੇ ਵਿੱਚ ਆ ਕੇ।
ਹੂੰ। ਹੂੰ। ਹੂੰ।
ਹੁਣ ਸਾਡੇ ਜਿਹੜੇ ਬੱਚੇ ਨੇ, ਇਹ ਅਸੀਂ ਸੋਚਦੇ ਹਾਂ ਕਿ ਬੱਚਾ ਜਿਹੜਾ ਸਾਡਾ ਸਹੀ ਲਾਈਨ ਤੇ ਚੱਲ ਰਿਹਾ, ਇਹ ਕਦੇ ਗਲਤ ਨਹੀਂ ਹੋਏਗਾ।
ਜੀ। ਹੂੰ।
ਸਾਨੂੰ ਇਹ ਵਿਸ਼ਵਾਸ ਪੱਕਾ ਰੱਖਣਾ ਚਾਹੀਦਾ ਆ।
ਹੂੰ।
ਇਹ ਮੇਰਾ ਜਿਹੜਾ ਚਿਹਰਾ ਆ ਨਾ, ਜਿਹੜੀ ਡੀਪ ਫੇਕ ਦੀ ਤੁਸੀਂ ਗੱਲ ਕੀਤੀ, ਡੀਪ ਫੇਕ ਦੇ ਵਿੱਚ ਮੇਰੀ ਇੱਕ ਫੋਟੋ ਜਿਹੜੀ ਆ ਅਗਰ ਉਹਨਾਂ ਲੋਕਾਂ ਕੋਲ ਚਲੀ ਜਾਂਦੀ ਆ ਤਾਂ ਉਹ ਵੀਡੀਓ ਬਣਾ ਸਕਦੇ ਆ ਇਹੋ ਜਿਹੀ ਕਿ ਜਿਹੜਾ ਐਕਸਪਰਟ ਤੋਂ ਐਕਸਪਰਟ ਬੰਦਾ ਵੀ ਆ ਉਹ ਇਹ ਨਹੀਂ ਦੱਸ ਸਕਦਾ ਕਿ ਇਹ ਵੀਡੀਓ ਮੇਰੀ ਆ ਜਾਂ ਕਿਸੇ ਹੋਰ ਦੀ ਆ।
ਹੂੰ। ਹੂੰ। ਕਿਸੇ ਨੂੰ ਮਿਲ ਜਾਂਦੀ। ਜੀ। ਹੂੰ। ਹੂੰ। ਕਿਸੇ ਹੋਰ ਦੀ ਆ। ਜੀ।
ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓ ਅਸੀਂ ਸਾਡੇ ਸਮਾਜ ਦੇ ਵਿੱਚ ਵਾਇਰਲ ਹੁੰਦੀਆਂ ਵੀ ਦੇਖਦੇ ਹਾਂ।
ਹਾਂ, ਇੱਥੇ ਸਾਨੂੰ ਆਪਣੇ ਬੱਚੇ ਤੇ ਵਿਸ਼ਵਾਸ ਕਰਨਾ ਹੋਏਗਾ।
ਜੀ।
ਅਗਰ ਤੁਹਾਡੇ ਬੱਚੇ ਦੀ ਕੋਈ ਵੀਡੀਓ ਬਣ ਜਾਂਦੀ ਆ ਤਾਂ ਉਹ ਕਹਿੰਦਾ ਵੀ ਇਹ ਵੀਡੀਓ ਮੇਰੀ ਨਹੀਂ ਹੈ, ਇਹ ਲੱਗਦੀ ਮੇਰੇ ਵਰਗੀ ਆ ਪਰ ਮੇਰੀ ਨਹੀਂ ਆ, ਤਾਂ ਤੁਹਾਨੂੰ ਉੱਥੇ ਵਿਸ਼ਵਾਸ ਕਰਨਾ ਚਾਹੀਦਾ ਬੱਚੇ ਤੇ, ਕਿਉਂਕਿ ਆ ਜਿਹੜਾ ਡੀਪ ਫੇਕ ਹੈ, ਡੀਪ ਫੇਕ ਦੇ ਨਾਲ ਤੁਹਾਨੂੰ ਕਿਸੇ ਵੀ ਤਰ੍ਹਾਂ ਫਸਾਇਆ ਜਾ ਸਕਦਾ।
ਹੂੰ। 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 ਜੀ। ਹੂੰ। ਹੂੰ।
ਫੋਨ ਦੇ ਉੱਤੇ ਬੰਦਾ ਬੋਲੇਗਾ ਤੇ ਆਵਾਜ਼ ਤੁਹਾਨੂੰ ਲੇਡੀ ਸੁਣੇਗੀ, ਔਰਤ ਦੀ ਫੀਮੇਲ ਆਵਾਜ਼ ਆਏਗੀ, ਤਾਂ ਉਹਦੇ ਵਿੱਚ ਵੀ ਤੁਹਾਨੂੰ ਫਸਾ ਲਿਆ ਜਾਂਦਾ ਹੈ।
ਜੀ। ਹੂੰ। ਹੂੰ।
ਇਸ ਕਰਕੇ ਸਾਨੂੰ ਆਪਣੇ ਬੱਚਿਆਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ।
ਜੀ।
ਹੁਣ ਪਿੱਛੇ ਜਿਹਾ ਮੈਂ ਨਾ ਫੇਸਬੁੱਕ ਦੇ ਉੱਤੇ ਇੱਕ ਵੀਡੀਓ ਸੁਣ ਰਿਹਾ ਸੀ, ਉਹਦੇ 'ਚ ਉਹ ਦੱਸ ਰਹੇ ਸੀ ਕਿ ਦਹਾੜ ਵੈਬ ਸੀਰੀਜ਼ ਹੈ,
ਹੂੰ। ਜੀ।
ਉਹਦੇ ਵਿੱਚ ਇੱਕ ਜਿਹੜਾ ਬੱਚਾ ਆ ਉਹ ਇਸ ਚੀਜ਼ ਦਾ ਸ਼ਿਕਾਰ ਹੁੰਦਾ।
ਹੂੰ। ਹੂੰ।
ਤਾਂ ਸਕੂਲ ਦੇ ਵਿੱਚ ਕੁਝ ਬੱਚੇ ਜਿਹੜੇ ਨੇ ਉਹ ਕਿਸੇ ਥਾਂ ਦੇ ਉੱਤੇ ਬੈਠ ਕੇ ਇੰਟਰਨੈਟ ਤੇ ਕੁਝ ਚੀਜ਼ਾਂ ਦੇਖ ਰਹੇ ਹੁੰਦੇ ਨੇ।
ਜੀ।
ਇਹ ਢਾਈ ਕੁ ਮਿੰਟ ਦਾ ਜਿਹੜਾ ਸੀਨ ਹੈ ਦਹਾੜ ਵੈਬ ਸੀਰੀਜ਼ ਦੇ ਵਿੱਚ, ਤਾਂ ਉਹ ਬੱਚਾ ਵੀ ਜਿਹੜਾ ਆ ਉਹ ਇੱਕ ਡੀਐਸਪੀ ਦਾ ਆ।
ਹੂੰ। ਜੀ। ਹੂੰ।
ਤਾਂ ਡੀਐਸਪੀ ਜਦੋਂ ਦੇਖਦਾ ਜਾ ਕੇ ਕਮਰੇ ਦੇ ਵਿੱਚ, ਤਾਂ ਉਹਦਾ ਬੱਚਾ ਤੇ ਦੋ ਬੱਚੇ ਹੋਰ ਆ।
ਹੂੰ।
ਉਹ ਉਹ ਬੱਚੇ ਨੂੰ ਮਾਰਦਾ ਨਹੀਂ ਆ, ਬੜੇ ਪਿਆਰ ਦੇ ਨਾਲ ਘਰ ਲੈ ਜਾਂਦਾ।
ਹੂੰ। ਹੂੰ।
ਕਹਿੰਦਾ ਬੇਟਾ ਤੇਰੀ ਅਜੇ ਉਮਰ ਨਹੀਂ ਆ ਇਹ ਚੀਜ਼ਾਂ ਵੇਖਣ ਦੀ,
ਜੀ।
ਅਜੇ ਤੂੰ ਛੋਟਾ ਆ, ਤੈਨੂੰ ਸਮਝ ਹੀ ਨਹੀਂ।
ਹੂੰ।
ਦੂਜੀ ਚੀਜ਼, ਇਹਦੇ 'ਚ ਜਿਹੜਾ ਔਰਤ ਨੂੰ ਇੱਕ ਵਸਤੂ ਬਣਾ ਕੇ ਵਿਖਾਇਆ ਗਿਆ, ਤੇਰੀ ਮਾਂ ਵੀ ਔਰਤ ਹੈ, ਤੇਰੀ ਭੈਣ ਵੀ ਔਰਤ ਹੈ, ਤਾਂ ਇਸ ਕਰਕੇ ਔਰਤ ਨੂੰ ਸਤਿਕਾਰ ਦੀ ਨਜ਼ਰ ਨਾਲ ਵੇਖਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਇੱਕ ਭੋਗਣ ਵਾਲੀ ਵਸਤੂ ਦੀ ਤਰ੍ਹਾਂ।
ਹੂੰ। ਹੂੰ। ਜੀ। ਹੂੰ। ਜੀ।
ਤਾਂ ਉਹ ਉਹਨਾਂ ਨੇ ਸਮਝਾਉਣ ਵਾਸਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹਦੇ ਵਿੱਚ ਦੱਸਿਆ।
ਹੂੰ।
ਤਾਂ ਇਸ ਕਰਕੇ ਸਾਡੇ ਬੱਚੇ ਅਗਰ ਫਸ ਵੀ ਜਾਂਦੇ ਨੇ ਤਾਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਲੈਣਾ ਚਾਹੀਦਾ, ਉਹਨਾਂ ਨੂੰ ਝਿੜਕਣਾ ਨਹੀਂ ਚਾਹੀਦਾ, ਉਹਨਾਂ ਨੂੰ ਉਹਦੇ ਚੋਂ ਬਾਹਰ ਕੱਢਣਾ ਚਾਹੀਦਾ।
ਹੂੰ। ਜੀ। ਬਿਲਕੁਲ, ਮਾਪਿਆਂ ਦੀ ਜ਼ਿੰਮੇਵਾਰੀ ਉਸ ਸਮੇਂ ਵੱਡੀ ਬਣ ਜਾਂਦੀ ਹੈ ਕਿ ਕਿਸ ਤਰ੍ਹਾਂ ਬੱਚੇ ਨੂੰ ਸਮਝਣਾ ਹੈ, ਕਿਸ ਤਰ੍ਹਾਂ ਉਸ ਨੂੰ ਬਾਹਰ ਕੱਢਣਾ ਹੈ।
ਬਿਲਕੁਲ। ਹੂੰ
ਸਰ, ਮੈਂ ਇਹ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਆਪਾਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਬੱਚੇ ਛੋਟੇ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਸਾਡੇ ਲਈ ਕੀ ਸਹੀ ਆ, ਕੀ ਗਲਤ ਆ, ਕਈ ਵਾਰੀ ਉਹ ਫਸ ਜਾਂਦੇ ਆ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ
ਸਕੂਲ ਲੈਵਲ ਦੀ ਗੱਲ ਕਰੀਏ, ਪੇਰੈਂਟਸ ਵੱਲੋਂ ਗੱਲ ਕਰੀਏ, ਕਿਵੇਂ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਸਕਦਾ ਹੈ?
ਹੂੰ ਦੇਖੋ, ਬੱਚੇ ਫਸ ਜਾਂਦੇ ਕਿਉਂਕਿ ਬੱਚੇ ਜਿਹੜੇ ਆ ਨਾ ਜਦੋਂ ਨਵੇਂ ਨਵੇਂ ਜਵਾਨ ਹੋ ਰਹੇ ਹੁੰਦੇ ਆ ਤਾਂ ਉਹ ਇੱਕ ਜਿਹੜੀ ਫੀਲਿੰਗ ਆਉਂਦੀ ਆ ਨਾ, ਉਹ ਉਹ ਬੇਕਾਬੂ ਹੋ ਜਾਂਦਾ ਉਹਨਾਂ ਤੋਂ, ਉਹ ਕੰਟਰੋਲ 'ਚ ਨਹੀਂ ਹੁੰਦਾ।
ਹੂੰ। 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 ਹੂੰ।
ਤਾਂ ਉਹ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਨਾਲ ਦੋਸਤਾਨਾ ਸੰਬੰਧ ਹੋਣੇ ਚਾਹੀਦੇ ਸਾਡੇ।
ਜੀ।
ਅਸੀਂ ਆਪਣੇ ਬੱਚੇ ਦੇ ਦੋਸਤ ਬਣ ਕੇ ਰਹੀਏ ਤਾਂ ਕਿ ਬੱਚਾ ਅਗਰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਗੱਲ ਦੱਸ ਸਕੇ ਵੀ ਮੇਰੇ ਨਾਲ ਆਹ ਚੀਜ਼ ਵਾਪਰ ਰਹੀ ਆ।
ਹੂੰ। ਹੂੰ। ਜੀ।
ਦੂਜੀ ਚੀਜ਼, ਬੱਚੇ ਨੂੰ ਘੱਟ ਤੋਂ ਘੱਟ ਮੋਬਾਈਲ ਚਲਾਉਣ ਦਿੱਤਾ ਜਾਵੇ, ਉਹਨੂੰ ਪੜ੍ਹਾਈ ਵੱਲ ਉਹਦਾ ਟੇਸਟ ਡਿਵੈਲਪ ਕੀਤਾ ਜਾਵੇ ਪੜ੍ਹਾਈ ਦੇ ਵਿੱਚ, ਉਹਨੂੰ ਦੱਸਿਆ ਜਾਵੇ ਆਪਣੇ ਬੱਚੇ ਨੂੰ ਵੀ ਜਿਹੜੀਆਂ ਇਹਦੇ ਤੇ ਚੀਜ਼ਾਂ ਆਉਂਦੀਆਂ ਨੇ ਉਹ ਗਲਤ ਚੀਜ਼ਾਂ ਵੀ ਨੇ ਤੇ ਚੰਗੀਆਂ ਚੀਜ਼ਾਂ ਵੀ ਨੇ।
ਹੂੰ। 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 ਜੀ। ਚੰਗੀਆਂ ਵੀ ਨੇ।
ਤੁਸੀਂ ਇੰਟਰਨੈਟ ਦਾ ਇਸਤੇਮਾਲ ਜਿਹੜਾ ਆ ਉਹ ਚੰਗੇ ਲਈ ਵੀ ਕਰ ਸਕਦੇ ਹੋ ਤੇ ਬੁਰੇ ਲਈ ਵੀ।
ਚੰਗੀਆਂ ਚੀਜ਼ਾਂ। ਜੀ।
ਅਗਰ ਅਸੀਂ ਬੱਚੇ ਨੂੰ ਅਵੇਅਰ ਕਰਦੇ ਹਾਂ ਆਪਣੇ ਬੱਚੇ ਨੂੰ, ਤਾਂ ਉਹ ਜ਼ਿਆਦਾ ਨਹੀਂ ਤਾਂ ਥੋੜ੍ਹਾ ਥੋੜ੍ਹਾ ਉਹਨੂੰ ਸਮਝ ਆਉਣ ਲੱਗ ਜੇਗੀ, ਤਾਂ ਉਹਨੂੰ ਪਤਾ ਲੱਗ ਜੇਗਾ, ਉਹਨੂੰ ਦੱਸਿਆ ਜਾ ਸਕਦਾ ਕਿ ਤੂੰ ਇਹਦੇ ਚੱਕਰ ਵਿੱਚ ਫਸ ਸਕਦਾ।
ਹੂੰ। ਹੂੰ। ਜੀ। ਹੂੰ ਹੂੰ ਫਸ ਸਕਦਾ।
ਇੰਟਰਨੈਟ, ਨੈਟ ਮੈਨੇ ਜਾਲ, ਇਸ ਜਾਲ 'ਚ ਅਗਰ ਫਸ ਗਿਆ ਤਾਂ ਨਿਕਲਣਾ ਔਖਾ ਹੋ ਜਾਂਦਾ। ਜਿਵੇਂ ਤੁਸੀਂ ਦੱਸਿਆ ਕਿ A I ਦੇ ਵਿੱਚ ਜਿਹੜੇ ਡੀਪ ਫੇਕ ਦੇ ਵਿੱਚ ਤੇ ਸੈਕਸਟੋਰਸ਼ਨ ਦੇ ਵਿੱਚ ਜਾ ਕੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ।
ਹੂੰ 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 ਦੋਨੋਂ ਹੀ।
ਫੀਅਰ ਤੇ ਡਿਪਰੈਸ਼ਨ, ਇਹ ਦੋਨੋਂ ਬੱਚਿਆਂ ਦੇ ਵਿੱਚ ਆ ਜਾਂਦੇ ਨੇ।
ਹੂੰ
ਤਾਂ ਉਹ ਕਿਉਂਕਿ ਦੱਸ ਵੀ ਨਹੀਂ ਸਕਦੇ। ਤੇ ਜਿਹੜੀਆਂ ਕੁੜੀਆਂ ਨੇ, ਕੁੜੀਆਂ ਨੂੰ ਚਾਹੀਦਾ ਕਿ ਫੇਸਬੁੱਕ ਦੇ ਉੱਤੇ ਆਪਣੀਆਂ ਫੋਟੋਆਂ ਨਾ ਪਾਉਣ।
ਹੂੰ ਹੂੰ
ਤੁਹਾਡੀ ਜਿਹੜੀ ਮੋਬਾਈਲ ਦੇ ਉੱਤੇ ਡੀਪੀ ਆ, ਉਹਦੇ ਤੇ ਆਪਣੀ ਫੋਟੋ ਨਾ ਪਾਓ, ਕਿਉਂਕਿ ਕਦੇ ਵੀ ਜਿਹੜੇ ਇਹ ਲੋਕ ਨੇ ਨਾ, ਜਿਹੜੇ ਐਕਸਪਰਟ ਨੇ, ਉਹ ਕਦੇ ਵੀ ਇਹਦਾ ਮਿਸਯੂਜ਼ ਕਰ ਸਕਦੇ ਨੇ।
ਹੂੰ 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 ਹੂੰ
ਦੂਜੀ ਚੀਜ਼, ਜਦੋਂ ਬੱਚੇ, ਮੈਂ ਉਹ ਜਿਹੜਾ ਫੇਸਬੁੱਕ ਦੇ ਉੱਤੇ ਇੱਕ ਡਾਕਟਰ ਪ੍ਰੋਫੈਸਰ ਹੈ, ਉਹਦੀ ਵੀਡੀਓ ਸੁਣ ਰਿਹਾ ਸੀ, ਤਾਂ ਉਹਨੇ ਇਹ ਗੱਲ ਦੱਸੀ ਕਿ ਬੱਚੇ ਅੱਜ ਕੱਲ੍ਹ ਇੰਨੇ ਕੁ ਤੇਜ਼ ਹੋ ਗਏ ਨੇ, ਉਹ ਇੰਟੈਗੋ ਇੰਟੋਗਨੀਟੋ ਜਿਹੜੇ ਇੱਕ ਟੈਬ ਹੈ ਉਹਦੇ 'ਚ ਚਲੇ ਜਾਂਦੇ ਆ, ਵੀ ਇੱਥੇ ਜਿਹੜਾ ਨਾ ਤਾਂ ਹਿਸਟਰੀ ਬਚਦੀ ਆ ਤੇ ਨਾ ਕਿਸੇ ਦੂਜੇ ਨੂੰ ਪਤਾ ਲੱਗਦਾ ਅਸੀਂ ਕੀ ਵੇਖ ਰਹੇ ਹਾਂ।
ਹੂੰ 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 ਅੱਛਾ।
ਪਰ ਜਿਹੜੇ ਉਹ ਐਕਸਪਰਟ ਨੇ, ਤੁਸੀਂ ਇੱਕ ਚੀਜ਼ ਇਹ ਸੋਚੋ, ਤੁਸੀਂ ਸੋਚਦੇ ਹੋ ਕਿ ਮੈਂ ਨੈਟ ਤੋਂ ਡਿਲੀਟ ਕਰਤੀ ਕੋਈ ਚੀਜ਼, ਤਾਂ ਉਹ ਡਿਲੀਟ ਨਹੀਂ ਹੁੰਦੀ ਕਦੇ ਵੀ।
ਹੂੰ ਹੂੰ ਹੂੰ
ਇੱਕ ਵਾਰੀ ਇੰਟਰਨੈਟ ਤੇ ਚੜ੍ਹ ਗਈ ਤਾਂ ਉਹ ਹਮੇਸ਼ਾ ਹੀ ਰਹੇਗੀ।
ਜੀ।
ਉਹ ਜਿਹੜੇ ਐਕਸਪਰਟ ਨੇ ਕਦੇ ਵੀ ਉਹਦੇ ਚੋਂ ਕੱਢ ਸਕਦੇ ਨੇ, ਉਹ ਕਦੇ ਵੀ ਡਿਲੀਟ ਨਹੀਂ ਹੁੰਦੀ।
ਹੂੰ ਹੂੰ
ਦੂਜੀ ਚੀਜ਼, ਬੱਚੇ ਜਦੋਂ ਕਿਸੇ ਦੇ ਨਾਲ ਫਰੈਂਡਸ਼ਿਪ ਪਾਉਂਦੇ ਨੇ, ਸਕੂਲੀ ਸਕੂਲ ਟਾਈਮ ਦੇ ਉੱਤੇ ਫਰੈਂਡਸ਼ਿਪ ਦਾ ਜਿਹੜਾ ਰੁਝਾਨ ਬਹੁਤ ਜ਼ਿਆਦਾ ਚੱਲ ਗਿਆ, ਉਹ ਲੜਕੇ ਲੜਕੀ ਇੱਕ ਦੂਜੇ ਦੇ ਫਰੈਂਡ ਬਣਦੇ ਨੇ, ਤਾਂ ਉਹ ਉਹਨੂੰ ਗੱਲ ਕਰਦਾ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਆ ਤਾਂ ਮੈਨੂੰ ਤੂੰ ਕੱਪੜੇ ਲਾਹ ਕੇ ਦਿਖਾ।
ਹੂੰ ਜੀ। ਹੂੰ
ਤਾਂ ਉਹ ਜਦੋਂ ਨਾ ਕਰਦੀ ਤੇ ਕਹਿੰਦੇ ਤੂੰ ਮੇਰੇ ਤੇ ਵਿਸ਼ਵਾਸ ਨਹੀਂ ਕਰਦੀ।
ਹੂੰ
ਇਸ ਤਰ੍ਹਾਂ ਉਹ ਜਦੋਂ ਉਹਨੇ ਕੀਤਾ ਤਾਂ ਉਹ ਜਿਹੜੇ ਠੱਗ ਨੇ ਉਹਨਾਂ ਕੋਲ ਉਹ ਨਾਲੋਂ ਨਾਲ ਹੀ ਵੀਡੀਓ ਚਲੀ ਗਈ।
ਹੂੰ
ਉਹ ਤੁਹਾਨੂੰ ਕਦੇ ਵੀ ਉਸ ਚੀਜ਼ 'ਚ ਫਸਾ ਸਕਦੇ ਨੇ।
ਹੂੰ
ਦੂਜੀ ਚੀਜ਼, ਤੁਸੀਂ ਸੋਚਦੇ ਹੋ ਕਿ ਮੈਂ ਜਿਹੜੀਆਂ ਵੀਡੀਓ ਦੇਖੀਆਂ ਜਾਂ ਮੇਰੇ ਕੋਲ ਆਈਆਂ ਮੈਂ ਡਿਲੀਟ ਕਰਤੀਆਂ, ਡਿਲੀਟ ਨਹੀਂ ਹੋਈਆਂ, ਉਹ ਉਹ ਕਦੇ ਵੀ ਡਿਲੀਟ ਨਹੀਂ ਹੁੰਦੀਆਂ।
ਹੂੰ
ਇਸ ਕਰਕੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੋਂ, ਬੱਚਿਆਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ, ਘੱਟ ਤੋਂ ਘੱਟ ਇੰਟਰਨੈਟ ਦਾ ਇਸਤੇਮਾਲ ਕਰੋ ਤੇ ਇਸਤੇਮਾਲ ਕਰੋ ਨੌਲੇਜ ਵਾਸਤੇ, ਨੌਲੇਜ ਗੇਨ ਕਰਨ ਵਾਸਤੇ।
ਜੀ। ਹੂੰ ਹੂੰ
ਅਗਰ ਤੁਸੀਂ ਮਾੜੀਆਂ ਫਿਲਮਾਂ ਦੇਖਦੇ ਹੋ ਜਾਂ ਆਪਣੇ ਦੋਸਤਾਂ ਦੇ ਨਾਲ ਬੁਰੀਆਂ ਚੀਜ਼ਾਂ, ਬੁਰੀਆਂ ਗੱਲਾਂ ਕਰਦੇ ਹੋ ਜਾਂ ਨਿਰਵਸਤਰ ਹੋ ਕੇ ਇੱਕ ਦੂਜੇ ਨੂੰ ਵਿਖਾਉਂਦੇ ਹੋ, ਤਾਂ ਤੁਸੀਂ ਇਹ ਸੋਚ ਲਓ ਵੀ ਤੁਸੀਂ ਕਦੇ ਵੀ ਫਸ ਸਕਦੇ ਹੋ।
ਜੀ ਬਿਲਕੁਲ। ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੂੰ ਲੱਗਦਾ ਹੋਊਗਾ ਕਿ ਇਹ ਗੱਲਾਂ ਮਤਲਬ ਪਬਲਿਕਲੀ ਹੋ ਰਹੀਆਂ, ਪਰ ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਕਿਹਾ ਕਿ ਮੁੱਦਾ ਬਹੁਤ ਸੈਂਸਿਟਿਵ ਹੈ, ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅੱਜ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਮਸਲੇ ਹੋ ਰਹੇ ਆ, ਕੀ ਸਮੱਸਿਆਵਾਂ ਆ ਰਹੀਆਂ, ਤਾਂ ਹੀ ਬੱਚੇ ਜਾਂ ਉਹਨਾਂ ਦੇ ਪੇਰੈਂਟਸ ਜਾਗਰੂਕ ਹੋਣਗੇ।
ਬਿਲਕੁਲ। ਇਹ ਰਾਜਵਿੰਦਰ ਰਾਜਵਿੰਦਰ ਇਹ ਗੱਲਾਂ ਖੁੱਲ੍ਹ ਕੇ ਸਾਨੂੰ ਆਪਣੀ ਧੀ ਨਾਲ ਵੀ ਕਰਨੀਆਂ ਚਾਹੀਦੀਆਂ ਨੇ, ਆਪਣੇ ਬੇਟੇ ਨਾਲ ਵੀ ਕਰਨੀਆਂ ਚਾਹੀਦੀਆਂ, ਤਾਂ ਕਿ ਉਹਨਾਂ ਨੂੰ ਸਮਝ ਆਵੇ।
ਜੀ ਬਿਲਕੁਲ। ਜੀ ਜੀ।
ਹੋ ਸਕਦਾ ਆ ਕਿ ਤੁਹਾਡਾ ਬੱਚਾ ਕਿਸੇ ਨਾ ਕਿਸੇ ਜਾਲ ਦੇ ਵਿੱਚ ਫਸ ਗਿਆ ਹੋਵੇ, ਅਗਰ ਇਹੋ ਜਿਹੇ ਬੱਚੇ ਸਾਡਾ ਇਹ ਪ੍ਰੋਗਰਾਮ ਵੇਖ ਰਹੇ ਨੇ ਤਾਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ।
ਫਸ ਚੁੱਕਿਆ ਹੋਵੇ। ਜੀ। ਹੂੰ
ਅਗਰ ਤੁਸੀਂ ਇਹ ਛੋਟੀ ਜਿਹੀ ਗਲਤੀ ਕਰ ਬੈਠੇ ਹੋ ਤਾਂ ਆਪਣੇ ਮਾਪਿਆਂ ਨੂੰ ਦੱਸੋ, ਆਪਣੇ ਟੀਚਰ ਨੂੰ ਦੱਸੋ। ਦੂਜਾ, ਜਿਹੜੇ ਸਾਡੇ ਅਧਿਆਪਕ ਨੇ ਬੜਾ ਵੱਡਾ ਰੋਲ ਅਦਾ ਕਰ ਸਕਦੇ ਨੇ, ਕਿਉਂਕਿ ਅਧਿਆਪਕਾਂ ਦੀ ਜਿਹੜੀ ਗੱਲ ਆ ਉਹ ਬੱਚੇ ਜ਼ਿਆਦਾ ਸੁਣਦੇ ਤੇ ਜ਼ਿਆਦਾ ਮੰਨਦੇ ਨੇ।
ਬਿਲਕੁਲ ਜੀ। ਹੂੰ
ਜਿਹੜਾ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਪੜ੍ਹਾਈ ਦਾ ਹੁੰਦਾ ਲੈਕਚਰ, ਉਹਦੇ ਵਿੱਚ ਪੰਜ ਦਸ ਮਿੰਟ ਦਾ ਲੈਕਚਰ ਜਿਹੜਾ ਆ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ।
ਜੀ ਜੀ ਬਿਲਕੁਲ, ਸੈਮੀਨਾਰ ਵਗੈਰਾ ਲਗਾ ਕੇ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾ ਸਕਦਾ।
ਸੈਮੀਨਾਰ ਵੀ ਲਗਾਏ ਜਾ ਸਕਦੇ ਨੇ, ਪਰ ਜਿਹੜਾ ਤੁਹਾਡਾ ਲੈਕਚਰ ਪੰਤਾਲੀ ਮਿੰਟ ਦਾ, ਉਹਦੇ ਚ ਪੰਜ ਕੁ ਮਿੰਟ ਦਾ ਜਿਹੜਾ ਲੈਕਚਰ ਹੈ ਉਹ ਬੱਚਿਆਂ ਦੀ ਅਵੇਅਰਨੈਸ ਵਾਸਤੇ ਵੀ ਜ਼ਰੂਰੀ ਹੋਣਾ ਚਾਹੀਦਾ।
ਜੀ ਬਿਲਕੁਲ। ਔਰ ਜਿਸ ਤਰ੍ਹਾਂ ਆਪਾਂ ਪਹਿਲਾਂ ਕਹਿ ਰਹੇ ਸੀ ਕਿ ਪੇਰੈਂਟਸ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰਾ ਕੰਮ ਹੈ ਜਿਹੜਾ ਬੱਚਿਆਂ ਨੂੰ ਫੋਨ ਤੇ ਜਿਹੜਾ ਹੋਮਵਰਕ ਹੈ ਭੇਜਿਆ ਜਾਂਦਾ ਹੈ, ਤੇ ਕਈ ਵਾਰੀ ਮਾਪਿਆਂ ਨੂੰ ਹੀ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਬੱਚਾ ਕੀ ਕਰ ਰਿਹਾ, ਕੀ ਉਹ ਕੰਮ ਕਰ ਰਿਹਾ ਹੈ ਜਾਂ ਫੋਨ ਤੇ ਕੀ ਵੇਖ ਰਿਹਾ।
ਜੀ ਹੂੰ ਬਿਲਕੁਲ।
ਤਾਂ ਉਸ ਸਮੇਂ ਮਾਪਿਆਂ ਨੂੰ ਵੀ ਜ਼ਰੂਰ ਮੈਨੂੰ ਲੱਗਦਾ ਕਿ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਕਿ ਉਹ ਕੀ ਵੇਖ ਰਹੇ ਨੇ, ਕੀ ਕਰ ਰਹੇ ਨੇ।
ਦੂਜੀ ਚੀਜ਼ ਬੱਚਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡਾ ਕਿੰਨਾ ਕਲੋਜ਼ ਫਰੈਂਡ ਹੈ, ਜਿੰਨਾ ਮਰਜ਼ੀ ਤੁਹਾਡਾ ਨਜ਼ਦੀਕੀ ਦੋਸਤ ਹੈ ਜਾਂ ਨਜ਼ਦੀਕੀ ਬੰਦਾ ਆ, ਵਿਸ਼ਵਾਸ ਨਾ ਕਰੋ।
ਜੀ।
ਅਗਰ ਤੁਸੀਂ ਉਹਦੇ ਤੇ ਵਿਸ਼ਵਾਸ ਵੀ ਕਰ ਰਹੇ ਹੋ, ਉਹਨੂੰ ਵੀ ਨਹੀਂ ਪਤਾ ਕਿ ਤੁਸੀਂ ਕਿਸ ਜਾਲ ਵਿੱਚ ਫਸ ਰਹੇ ਹੋ, ਕਿਉਂਕਿ ਇੰਟਰਨੈਟ ਦੇ ਵਿੱਚ ਉਹ ਜਿਹੜੀ ਗੱਲ ਕਰ ਰਿਹਾ ਜਾਂ ਉਹ ਤੁਹਾਡੀ ਜਿਹੜੀ ਵੀਡੀਓ ਬਣਾ ਰਿਹਾ ਜਾਂ ਵੇਖ ਰਿਹਾ ਵੀਡੀਓ, ਉਹ ਉਹਨਾਂ ਠੱਗਾਂ ਤੱਕ ਪਹੁੰਚ ਸਕਦੀ ਹੈ। ਇਸ ਕਰਕੇ ਸੰਭਲ ਕੇ ਰਹੋ ਔਰ ਜਿਹੜੇ ਤੁਹਾਡੇ ਦੋਸਤ ਨੇ ਉਹਨਾਂ ਨੂੰ ਵੀ ਕਹੋ ਕਿ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਚੀਜ਼ਾਂ ਮੈਂ ਨਹੀਂ ਪਸੰਦ ਕਰਦਾ, ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ ਔਰ ਮੈਂ ਜਿਹੜੀਆਂ ਇਹੋ ਜਿਹੀਆਂ ਵੀਡੀਓ ਆ ਉਹ ਬਿਲਕੁਲ ਵੀ ਪਸੰਦ ਨਹੀਂ ਕਰਦਾ, ਮੈਂ ਵੇਖਾਂਗਾ ਨਹੀਂ।
ਹੂੰ ਜੀ ਬਿਲਕੁਲ ਬਿਲਕੁਲ।
ਇਹਦਾ ਅਹਿਦ ਕੀਤਾ ਜਾਵੇ।
ਔਰ ਜਿਸ ਤਰ੍ਹਾਂ ਤੁਸੀਂ ਇਹ ਕਿਹਾ ਸੀਗਾ ਕਿ ਫੀਅਰ ਤੇ ਡਿਪਰੈਸ਼ਨ ਦੋਨੋਂ ਹੀ ਹੋ ਜਾਂਦੇ ਆ, ਤੇ ਜੇ ਕਿਸੇ ਨਾਲ ਐਵੇਂ ਦੀ ਘਟਨਾ ਵਾਪਰਦੀ ਹੈ, ਚਾਹੇ ਬਜ਼ੁਰਗ ਹੈ ਚਾਹੇ ਬੱਚਾ, ਤਾਂ ਉਸ ਸਮੇਂ ਮੈਨੂੰ ਲੱਗਦਾ ਮਨ ਦੇ ਵਿੱਚੋਂ ਫੀਅਰ ਕੱਢਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਹਾਂ, ਸਭ ਤੋਂ ਪਹਿਲਾਂ ਰਾਜਵਿੰਦਰ, ਫੀਅਰ ਜਿਹੜਾ ਉਹ ਕੱਢਣ ਦੀ ਲੋੜ ਹੈ।
ਜੀ
ਉੱਥੇ ਦਲੇਰ ਹੋ ਕੇ ਆਪਣੇ ਕਿਸੇ ਦੋਸਤ ਨਾਲ ਸਲਾਹ ਕਰੋ, ਆਪਣੇ ਪੇਰੈਂਟਸ ਦੇ ਨਾਲ ਗੱਲ ਕਰੋ, ਤਾਂ ਕਿ ਤੁਸੀਂ ਇਸ ਫੀਅਰ ਚੋਂ ਬਾਹਰ ਆਵੋ, ਤਾਂ ਕਿ ਡਿਪਰੈਸ਼ਨ ਦੇ ਵਿੱਚ ਨਾ ਪਹੁੰਚ ਸਕੋ।
ਹੂੰ ਬਿਲਕੁਲ ਜੀ। ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਕੁਲਵੰਤ ਸਿੰਘ ਜੁੜੇ ਹੋਏ ਸੀ, ਜਿਨ੍ਹਾਂ ਨੇ ਬਹੁਤ ਹੀ ਵੈਲਿਊਏਬਲ ਇਨਫੋਰਮੇਸ਼ਨ ਦਿੱਤੀ ਆ ਔਰ ਇਸ ਚੀਜ਼ ਦੀ ਜ਼ਰੂਰਤ ਵੀ ਸੀ, ਗੱਲ ਕਰਨਾ ਵੀ ਬੜਾ ਜ਼ਰੂਰੀ ਸੀ, ਕਿਉਂਕਿ ਬਹੁਤ ਸਾਰੇ ਆਏ ਦਿਨ ਅਸੀਂ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੀਆਂ ਖਬਰਾਂ ਦੇਖ ਰਹੇ ਹਾਂ ਕਿ ਬੱਚੇ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਆ, ਨਾ ਸਿਰਫ ਸ਼ਿਕਾਰ ਹੋ ਰਹੇ ਆ ਬਲਕਿ ਡਿਪਰੈਸ਼ਨ ਦੇ ਵਿੱਚ ਵੀ ਜਾ ਰਹੇ ਨੇ, ਗਲਤ ਕਦਮ ਉਠਾ ਰਹੇ ਨੇ। ਜਿਸ ਤਰ੍ਹਾਂ ਕਿ ਸਰ ਨੇ ਦੱਸਿਆ ਕਿ ਬਹੁਤ ਸਾਰੇ ਬਜ਼ੁਰਗ ਆਪਣੇ ਕਰੋੜਾਂ ਰੁਪਏ ਦੀ ਜਾਇਦਾਦ ਹੈ ਜਿਹੜੀ ਇਸ ਚੱਕਰ ਦੇ ਵਿੱਚ ਉਡਾ ਚੁੱਕੇ ਆ। ਤਾਂ ਜੇ ਕਿਸੇ ਨਾਲ ਇਦਾਂ ਦੀ ਕੋਈ ਹੈਪਨਿੰਗ ਹੁੰਦੀ ਹੈ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ। ਅਜਿਹੇ ਲੋਕਾਂ ਦੇ ਫੋਨ ਕਾਲਾਂ ਤੋਂ ਬਚੋ, ਅਜਿਹੇ ਲੋਕਾਂ ਦੇ ਨਾਲ ਗੱਲ ਕਰਨ ਤੋਂ ਬਚੋ। ਜੇਕਰ ਅਜਿਹੇ ਫੋਨ ਕਾਲਸ ਤੁਹਾਨੂੰ ਆਉਂਦੇ ਵੀ ਆ ਤਾਂ ਕਦੇ ਵੀ ਅਜਿਹੇ ਲੋਕਾਂ ਦਾ ਫੋਨ ਰਿਸੀਵ ਨਾ ਕਰੋ, ਜਾਂ ਫਿਰ ਜੋ ਸਾਈਬਰ ਕ੍ਰਾਈਮ ਹੁੰਦਾ ਉੱਨੀ ਸੌ ਤੀਹ ਨੰਬਰ ਆ ਉਹਨਾਂ ਦਾ, ਪੁਲਿਸ ਦਾ ਸਾਈਬਰ ਕ੍ਰਾਈਮ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਆਪਣੀ ਸਮੱਸਿਆ ਜਿਹੜੀ ਸ਼ੇਅਰ ਕਰ ਸਕਦੇ ਹੋ।
ਅਣਜਾਣ ਅਣਜਾਣ ਬੰਦੇ ਨੂੰ ਦੋਸਤ ਨਾ ਬਣਾਓ।
ਬਿਲਕੁਲ ਜੀ।
ਫੇਸਬੁੱਕ ਦੇ ਉੱਤੇ ਜਿਹਨੂੰ ਤੁਸੀਂ ਨਹੀਂ ਜਾਣਦੇ, ਉਹਦੀ ਜਿਹੜੀ ਫਰੈਂਡ ਰਿਕੁਐਸਟ ਪ੍ਰਵਾਨ ਨਾ ਕਰੋ।
ਜੀ, ਔਰ ਸਰ ਤੁਸੀਂ ਸਾਡੇ ਨਾਲ ਜੁੜੇ, ਬਹੁਤ ਕੀਮਤੀ ਇਨਫੋਰਮੇਸ਼ਨ ਹੈ ਜਿਹੜੀ ਦਿੱਤੀ, ਬਹੁਤ ਧੰਨਵਾਦ।